ਲਓ ਸਰ, ਅੱਜ ਦੀ ਵੀਡੀਓ ਤਰੀਕ ਹੋ ਗਈ 15। ਬਈਆਂ ਦੀ ਕਰਤੂਤ ਦੇਖ ਲਓ ਕਿ ਐਸੇ 2025 ਦੇ ਜੂਨ ਮਹੀਨੇ ਦੇ ਵਿੱਚ ਇਹ ਝੋਨਾ ਲਾਉਣ ਆਏ ਨੇ ਕੋਈ 10-12 ਜਣੇ ਪੰਜਾਬ ਦੇ ਤਪਾ ਪਿੰਡ ਦੇ ਲਾਗੇ ਕੋਈ ਹੋਰ ਪਿੰਡ ਹੈ ਉੱਥੇ। ਇਹਨਾਂ ਬੰਦਿਆਂ ਦੀ ਕਰਤੂਤ ਦੇਖ ਲਓ, ਇਹਨਾਂ ਨੇ ਕੀ ਕੀਤਾ ਹੈ ਕਿ ਇੱਕ ਇਹਨਾਂ ਦੇ ਨਾਲ ਮੁੰਡਾ ਸੀਗਾ, ਹੈ ਤਾਂ ਵਿਆਹਿਆ ਵਰਿਆ ਸੀਗਾ, 2-4 ਮਹੀਨੇ ਹੋ ਗਏ ਉਹਦੇ ਵਿਆਹ ਨੂੰ। ਮਹੀਨਾ ਇੱਕ ਇਹਨਾਂ ਨੇ ਇਕੱਠਿਆਂ ਕੰਮ ਕੀਤਾ 10-12 ਜਾਣਿਆਂ ਨੇ। ਉਹਨੇ ਵਿਚਾਰੇ ਨੇ 5000 ਰੁਪਈਆ ਇਹਨਾਂ ਕੋਲ ਮੰਗਿਆ ਕਿ ਮੇਰੇ ਘਰ ਕੋਈ ਪ੍ਰੋਬਲਮ ਹੈ, ਮੈਂ 5000 ਭੇਜਣਾ ਤੇ ਤੁਸੀਂ ਮੇਰਾ 5000 ਦੇ ਦਿਓ। ਇਹਨਾਂ ਕੁੱਤਿਆਂ ਬੰਦਿਆਂ ਨੇ ਉਹਦਾ 5000 ਨਹੀਂ ਦਿੱਤਾ, ਸਗੋਂ ਉਲਟਾ ਉਹਨੂੰ ਮਾਰ ਕੇ ਉੱਥੇ ਦੱਬ ਦਿੱਤਾ ਤੇ ਸ਼੍ਰੀਮਾਨ ਜੀ ਆਪ ਵਾਪਸ ਚਲ ਗਏ। ਜਦੋਂ ਵਾਪਸ ਗਏ ਨੇ, ਉੱਥੇ ਜਾ ਕੇ ਉਹਨਾਂ ਨੇ ਪਤਾ ਕੀਤਾ ਇਹਦੇ ਘਰਦਿਆਂ ਨੇ ਵੀ ਬੰਦਾ ਸਾਡਾ ਪਹੁੰਚਿਆ ਨਹੀਂ, ਕੀ ਗੱਲ ਹੋ ਗਈ ਹੈ, ਦੇਖੀਏ। ਮਹੀਨਾ ਨਿਕਲਿਆ, 2 ਮਹੀਨੇ ਨਿਕਲੇ, 3 ਮਹੀਨੇ ਨਿਕਲੇ ਤੇ ਕੱਲ੍ਹ ਕਿ ਪਰਸੋਂ ਪੁਲਿਸ ਨੂੰ ਉੱਥੇ ਉਹਨਾਂ ਨੇ ਰਿਪੋਰਟ ਕਰਾਈ। ਉਹਨਾਂ ਨੇ ਫੜ ਕੇ ਜਦੋਂ ਡਾਂਗ ਫੇਰੀ ਤੇ ਫਿਰ ਇਹ ਮੰਨੇ ਨੇ ਕਿ ਅਸੀਂ ਉਹਨੂੰ ਮਾਰ ਕੇ ਉੱਥੇ ਦੱਬ ਆਏ ਹਾਂ। ਕੱਲ੍ਹ ਦੀ ਪੰਜਾਬ ਪੁਲਿਸ ਉਹ ਲਾਸ਼ ਲੱਭ ਰਹੀ ਹੈ ਜੀ। ਇਹ ਕਰਤੂਤ ਇਹਨਾਂ ਲੋਕਾਂ ਦੀ ਹੈ, ਜਿਹੜੇ ਬੰਦੇ ਆਪਣੀ ਇੱਕ ਥਾਲੀ ਦੇ ਵਿੱਚ ਰੋਟੀ ਖਾ ਕੇ ਫਿਰ ਸੋਚਦੇ ਨਹੀਂ ਹੈ ਕਿ ਮੈਂ ਕਿਸ ਬੰਦੇ ਨਾਲ ਰੋਟੀ ਖਾ ਲਈ ਹੈ ਤੇ ਕਿਸ ਨੂੰ ਮੈਂ ਮਾਰਨਾ, ਕਿਸ ਨੂੰ ਮੈਂ ਨਹੀਂ ਮਾਰਨਾ, ਤੇ ਇਹ ਸਾਡੇ ਤਾਂ ਲੱਗਦੇ ਕੀ ਹੈ, ਸਾਡੇ ਬੱਚਿਆਂ ਦੇ ਤਾਂ ਇਹ ਲੱਗਦੇ ਕੀ ਨੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਸਰ, ਇਹਨਾਂ ਲੋਕਾਂ ਬਾਰੇ ਦੂਰ ਰਹੋ ਇਹਨਾਂ ਤੋਂ, ਆਪਣੇ ਬੱਚਿਆਂ ਤੋਂ ਦੂਰ ਰੱਖੋ ਇਹਨਾਂ ਨੂੰ। ਘਰ ਦੇ ਅੰਦਰ ਤੇ ਅੰਦਰ ਵੜਨ ਹੀ ਨਹੀਂ ਦੇਣਾ। ਤੇ ਦੂਜੀ ਗੱਲ ਆ, ਜਿਹੜੇ ਅਜੇ ਵੀ ਬੇਜ਼ਮੀਰੇ ਲੋਕ ਨੇ ਨਾ, ਕੁੱਤੇ ਲੋਕ ਨੇ ਜਿਹੜੇ ਬਹਿ ਕੇ ਇਹਨਾਂ ਦੇ ਕੋਲੋਂ ਭਟੂਰੇ ਖਾਂਦੇ ਨੇ। ਮੈਂ ਡੇਲੀ ਦੇਖਦਾ ਆਹ ਕਾਦੀਆਂ ਵਾਲੇ ਫਾਟਕ ਤੇ ਗੰਦ ਹੀ ਪਾਇਆ ਇਹਨਾਂ ਲੋਕਾਂ ਨੇ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ। ਇਹ ਕਾਦੀਆਂ ਵਾਲੇ ਫਾਟਕ ਤੇ ਹੋ ਗਿਆ, ਬਟਾਲੇ ਸ਼ਹਿਰ ਦਾ ਜਿਹੜਾ ਕਾਦੀਆਂ ਵਾਲਾ ਫਾਟਕ ਹੈ, ਔਰ ਇੱਕ ਹੋ ਗਿਆ ਕਾਹਨੂੰਵਾਨ ਰੋਡ। ਕਾਹਨੂੰਵਾਨ ਰੋਡ ਤੋਂ ਤੁਸੀਂ ਚੌਂਕ ਤੋਂ ਸ਼ੁਰੂ ਕਰ ਲਓ, ਅਗਲੇ ਪਾਸੇ ਨੂੰ ਜਿੰਨਾ ਮਰਜ਼ੀ ਚਲੇ ਜਾਓ, ਇਹ ਸਾਲੇ ਉਹ ਲੌਂਗੋਵਾਲ ਤੱਕ ਜਾ ਕੇ ਆਪਣੀਆਂ ਰੇਹੜੀਆਂ ਲਾ ਕੇ ਬੈਠੇ ਨੇ। ਤੇ ਉੱਧਰਲੇ ਲੋਕ ਵੀ ਐਡੇ ਭੁੱਖੜ ਨੇ, ਪਤਾ ਨਹੀਂ ਉਹਨਾਂ ਨੂੰ ਘਰੋਂ ਰੋਟੀ ਨਹੀਂ ਨਸੀਬ ਹੁੰਦੀ। ITI ਦੇ ਸਾਹਮਣੇ ਦੇਖ ਲਿਓ, ਡੇਰੇ ਲਾ ਕੇ ਡਾਰਾਂ ਦੀਆਂ ਡਾਰਾਂ ਬੈਠੀਆਂ ਹੋਣਗੀਆਂ। ਤੇ ਹੋਰਲੇ ਰੇਹੜੀਆਂ ਤੇ ਦੇਖ ਲਿਓ, ਇਹੋ ਹੀ ਹਾਲ ਇਹਨਾਂ ਦਾ। ਮਤਲਬ ਇਹ ਕਿ ਇਹਨਾਂ ਨੂੰ ਇੰਨਾ ਵੀ ਸਮਝਾ ਲਓ, ਕਿੰਨਾ ਵੀ ਕਹਿ ਲਓ ਇਹਨਾਂ ਨੂੰ, ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਰ ਕੀ ਰਹੇ ਹਾਂ। ਜੇ ਖਾਣਾ ਤੇ ਜੀਭ ਦਾ ਸਵਾਦ ਬਦਲ ਲਓ, ਤੁਹਾਡੇ ਪੰਜਾਬ ਦੇ ਮੁੰਡੇ ਜਿਹੜੇ ਨੇ, ਉਹ ਵਿਚਾਰੇ ਨਾਨ ਦੀ ਰੇਹੜੀ ਲਾਉਂਦੇ ਨੇ, ਸਾਰੀ ਸਾਰੀ ਦਿਹਾੜੀ ਬਹਿ ਕੇ ਚਲੇ ਜਾਂਦੇ ਨੇ। ਕੋਈ 1200, ਕੋਈ 1500 ਦਿਹਾੜੀ ਲੈਂਦਾ ਤੇ ਇਹ ਸਾਲੇ 3-3 ਹਜ਼ਾਰ ਰੁਪਇਆ ਦਿਹਾੜੀ ਪਾ ਕੇ ਤੁਰ ਪੈਂਦੇ ਨੇ। ਕੋਈ ਮਾੜਾ ਮੋਟਾ ਸੋਚੋ ਯਾਰ, ਇੰਨਾ ਨਾ ਡਿੱਗੋ ਕਿ ਇਹ ਤੁਹਾਡੇ ਬੱਚਿਆਂ ਤੱਕ ਤੇ ਵਾਰ ਕਰਨ ਤੇ ਤੁਸੀਂ ਇਹਨਾਂ ਕੋਲ ਫਿਰ ਵੀ ਖਾਂਦੇ ਰਹੋ। ਤੇ ਖਵਾਉਂਦੇ ਤੁਹਾਨੂੰ ਕੀ ਨੇ? ਨਿਰਾ ਮੈਦਾ, ਨਿਰਾ ਗੰਦ। ਨਾ ਲੈਟਰਿਨ ਜਾ ਕੇ ਹੱਥ ਧੋਣ, ਨਾ ਬਾਥਰੂਮ ਜਾ ਕੇ ਹੱਥ ਧੋਣ। ਆਹ ਮੇਰੇ ਪਿਛਲੇ ਪਾਸੇ ਇੱਧਰ ਆ ਝਾਤੀ ਮਾਰੋ, ਆਹ ਪਾਸਾ ਜਿਹੜਾ ਨਾ ਸਾਰਾ ਬਈਆਂ ਦਾ। ਮਤਲਬ ਲੋਕਾਂ ਦੀ ਜ਼ਮੀਰ ਇੰਨੀ ਕੁ ਮਰ ਗਈ ਹੈ ਕਿ 2-2 ਹਜ਼ਾਰ ਰੁਪਈਏ ਪਿੱਛੇ ਇਹਨਾਂ ਨੇ ਆਪਣੇ ਕਮਰੇ ਦਿੱਤੇ ਹੋਏ ਨੇ ਇਹਨਾਂ ਨੂੰ ਕਿਰਾਏ ਤੇ ਰਹਿਣ ਲਈ। ਜਿਹਦੇ ਕੋਲੇ ਦੋ ਕਮਰੇ ਨੇ, ਉਹਨੇ ਸਾਲੇ ਨੇ ਵੀ ਇੱਕ ਰੱਖ ਲਿਆ ਆਪ ਤੇ ਇੱਕ ਇਹਨਾਂ ਨੂੰ ਦੇ ਦਿੱਤਾ। ਜਦੋਂ ਸਵੇਰੇ ਉੱਥੇ ਉਹ ਸਮਾਨ ਬਣਾਉਂਦੇ ਨੇ ਨਾ, ਸੁੱਤੇ ਉੱਠਦੇ ਹੀ ਉਹ ਕੰਮ ਸ਼ੁਰੂ ਕਰਦੇ ਨੇ। ਕੋਈ ਲੈਟਰਿਨ ਨਹੀਂ, ਕੋਈ ਬਾਥਰੂਮ ਨਹੀਂ। ਜਦ ਬਾਥਰੂਮ ਜਾਣਾ ਤੇ ਆ ਕੇ ਹੱਥ ਨਹੀਂ ਧੋਣੇ, ਸਿੱਧਾ ਹੀ ਆਟੇ ਦੇ ਵਿੱਚ। ਤੇ ਜੇ ਕਿਸੇ ਨੇ ਲੈਟਰਿਨ ਜਾਣਾ, ਆ ਕੇ ਹੱਥ ਨਹੀਂ ਧੋਣੇ, ਸਿੱਧਾ ਹੀ ਲੈਟਰਿਨ ਦੇ ਉਹ ਆਟੇ ਦੇ ਵਿੱਚ। ਤੇ ਤੁਹਾਨੂੰ ਲੋਕਾਂ ਨੂੰ ਨਿਰਾ ਹੀ ਰੰਗ ਘੋਲ ਘੋਲ ਕੇ, ਮੈਦਾ ਘੋਲ ਘੋਲ ਕੇ ਖਵਾਈ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਨਾਲੇ ਪੈਸੇ ਦਿੰਦੇ ਹੋ ਤੇ ਨਾਲੇ ਇਹਨਾਂ ਦੇ ਨੂੰ ਖਾਂਦੇ ਹੋ। ਥੋੜ੍ਹਾ ਜਿਹਾ ਸੋਚੋ, ਇੱਦਾਂ ਨਾ ਕਰੋ। ਪੰਜਾਬ ਦੇ ਹੋ ਤੁਸੀਂ, ਪੰਜਾਬ ਬਾਰੇ ਨਹੀਂ ਜੇ ਸੋਚਣਾ ਤੇ ਤੁਸੀਂ ਸੋਚਣਾ ਕਿਹਦੇ ਲਈ ਹੈ? ਮਿਹਰਬਾਨੀ। Thank you sir.